ਦੇਖੋ, ਅੱਜ ਬਾਬਾ ਸਿੱਧ ਭੋਏ ਦੀ ਜਗ੍ਹਾ ਦੇ ਉੱਤੇ ਨਤਮਸਤਕ ਹੋਏ ਆ, ਅਖੰਡ ਪਾਠ ਸਾਹਿਬ ਦੇ ਭੋਗ ਪਏ ਆ, ਉੱਥੇ ਹਾਜ਼ਰੀ ਲਵਾਈ ਆ।
ਤੇਰੀ ਭੰਮੇ ਕਲਾਂ, ਭੰਮੇ ਖੁਰਦ, ਦਸੌਂਧੀਆ, ਰਾਮਾਨੰਦੀ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਧਾਲੀਵਾਲ ਭਾਈਚਾਰੇ ਦੇ ਮਹਾਨ ਸ਼ਹੀਦ ਬਾਬਾ ਸਿੱਧ ਭੋਏ ਜੀ ਦਾ ਸਾਲਾਨਾ ਜੋੜ ਮੇਲਾ ਮਾਨਸਾ ਜ਼ਿਲ੍ਹੇ ਦੇ ਪਿੰਡ ਭੰਮਾ ਖੁਰਦ ਗੁਰਦੁਆਰਾ ਭਿਆਣਾ ਸਾਹਿਬ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਦੂਰ ਨੇੜੇ ਦੀ ਸੰਗਤ ਨੇ ਵੱਡੀ ਗਿਣਤੀ 'ਚ ਪਹੁੰਚ ਕੇ ਇਸ ਮੁਕੱਦਸ ਅਸਥਾਨ ਤੇ ਮੱਥਾ ਟੇਕਿਆ। ਦੱਸ ਦਈਏ ਕਿ ਇਸ ਪਵਿੱਤਰ ਅਸਥਾਨ ਦੀ ਸੇਵਾ ਪਿੰਡ ਲਾਲਿਆਂਵਾਲੀ, ਦਸੌਂਧੀਆ, ਭੰਮੇ ਖੁਰਦ, ਭੰਮੇ ਕਲਾਂ ਤੇ ਰਾਮਾਨੰਦੀ ਦੇ ਲੋਕਾਂ ਵੱਲੋਂ ਸਾਂਝੇ ਰੂਪ ਵਿੱਚ ਕੀਤੀ ਜਾਂਦੀ ਹੈ। ਸਰਦੂਲਗੜ੍ਹ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਵਿਸ਼ੇਸ਼ ਤੌਰ ਤੇ ਮੇਲੇ ਵਿੱਚ ਹਾਜ਼ਰੀ ਲਵਾਉਂਦੇ ਹੋਏ ਪ੍ਰਬੰਧਕਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਸਮਾਜ ਸੇਵੀ ਗੁਰਪ੍ਰੀਤ ਸਿੰਘ ਭੰਮਾ ਦੀ ਟੀਮ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਆਓ ਵੇਖਦੇ ਹਾਂ ਇੱਕ ਰਿਪੋਰਟ।
ਬਾਬਾ ਜਰਨੈਲ ਸਿੰਘ ਜੀ, ਬਾਬਾ ਜੋਤੀ ਸਿੰਘ ਜੀ, ਬਲਕੀਤ ਸਿੰਘ ਜੀ, ਸਰਪੰਚ ਸੁਖੀ ਸਿੰਘ ਜੀ, ਜਗਤ ਰਾਮ, ਬਾਬਾ ਪੂਰਨ ਸਿੰਘ ਜੀ ਡੇਰੇ ਤੋਂ ਆਏ ਨੇ।
ਹਰਪ੍ਰੀਤ ਕੌਰ। ਵੀ ਇਹ ਤੇਰਸ ਨੂੰ ਮਨਾਇਆ ਜਾਂਦਾ ਵੀਰੇ, ਚਾਨਣੀ ਤੇਰਸ ਨੂੰ ਮਨਾਇਆ ਜਾਂਦਾ ਹੈਗਾ। ਇਹ ਇਹ ਧਾਲੀ ਵਾਲਾਂ ਦਾ ਬਾਬਾ ਹੈਗਾ ਜੀ।
ਦੇਖੋ, ਅੱਜ ਬਾਬਾ ਸਿੱਧ ਭੋਏ ਦੀ ਜਗ੍ਹਾ ਦੇ ਉੱਤੇ ਨਤਮਸਤਕ ਹੋਏ ਆ, ਅਖੰਡ ਪਾਠ ਸਾਹਿਬ ਦੇ ਭੋਗ ਪਏ ਆ, ਉੱਥੇ ਹਾਜ਼ਰੀ ਲਵਾਈ ਆ। ਜੋ ਵੀ ਧਾਲੀਵਾਲ ਭਾਈਚਾਰੇ ਵੱਲੋਂ ਜਾਂ ਬਾਬਾ ਸਿੱਧ ਭੋਏ ਕਮੇਟੀ ਵੱਲੋਂ ਇੱਕ ਤਾਂ ਮੇਨ ਮੰਗ ਸੀਗੀ, ਜਿਹੜਾ ਰਸਤਾ ਥੋੜ੍ਹਾ ਜਿਹਾ ਕੱਚਾ ਸੀਗਾ, ਉਹ ਪਾਸ ਹੋ ਗਿਆ, ਉਹਦੀਆਂ ਇੰਟਰਲੋਕ ਆ ਗਈ, ਕੰਮ ਸ਼ੁਰੂ ਹੋ ਚੁੱਕਿਆ। ਇੱਕ ਪਹਿਲਾਂ ਇੱਥੇ ਕੋਈ ਟਰਾਂਸਫਾਰਮਰ ਦੀ ਪ੍ਰੋਬਲਮ ਸੀਗੀ, ਉਹ ਵੀ ਸੋਲਵ ਕੀਤੀ ਆ। ਹੁਣ ਲਾਈਟਾਂ ਨੇ ਜਿਹੜੀਆਂ ਕਿ ਰਸਤੇ ਦੇ ਵਿੱਚ ਆਉਣੀਆਂ, ਵਿਸ਼ਵਾਸ ਦਿਵਾਉਣਾ ਕਿ ਉਹ ਵੀ ਇਹਨਾਂ ਨੇ ਜੋ ਵੀ ਮੰਗ ਆ ਗਈ ਧਾਲੀਵਾਲ ਭਾਈਚਾਰੇ ਦੀ ਸਮੂਹਕ ਮੰਗ ਆ, ਜਿਹੜੀਆਂ ਰਸਤੇ ਦੇ ਵਿੱਚ ਸੋਲਰ ਲਾਈਟਾਂ ਲਵਾਉਣੀਆਂ, ਉਹ ਵੀ ਲਵਾਈਆਂ ਜਾਣਗੀਆਂ। ਤੇ ਅਸੀਂ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰੇ ਧਾਲੀਵਾਲ ਭਾਈਚਾਰੇ ਨੂੰ, ਸਾਰੇ ਇਲਾਕੇ ਨੂੰ ਚੜ੍ਹਦੀ ਕਲਾ 'ਚ ਬਖਸ਼ੇ ਤੇ ਇਸੇ ਤਰ੍ਹਾਂ ਜੋੜ ਮੇਲੇ, ਇਤਿਹਾਸਕ ਮੇਲੇ ਮਨਾਉਣ ਦਾ ਬਲ ਬਖਸ਼ੇ।